ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਪਹੁੰਚੇ ਹਾਂ ਪਿੰਡ ਰਤਨ। ਪਿੰਡ ਰਤਨ ਪੱਖੋਵਾਲ ਰੋਡ ਤੇ ਠੀਕ ਜੋਧਾਂ ਕਸਬਾ ਦੇ ਵਿਚਕਾਰ ਅੱਡੇ ਤੋਂ ਰਸਤਾ ਮੁੜਦਾ ਏ ਤੇ ਰਤਨੇ ਪਿੰਡ ਤੋਂ ਥੋੜ੍ਹਾ ਜਿਹਾ ਬਾਹਰ ਜਾ ਕੇ ਟਾਹਲੀ ਸਾਹਿਬ ਗੁਰਦੁਆਰਾ ਸਾਹਿਬ ਆਉਂਦਾ ਹੈ। ਇਹ ਗੁਰਦੁਆਰਾ ਸਾਹਿਬ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਚਰਨ ਛੋਹ ਧਰਤੀ ਹੈ। ਇੱਥੇ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਈ ਵਰ ਦਿੱਤੇ ਤੇ ਦਾਤਣ ਕਰਕੇ ਦਾਤਣ ਵੀ ਲਾਈ, ਜੋ ਆਉਣ ਵਾਲੇ ਟਾਈਮ ਵਿੱਚ ਟਾਹਲੀ ਬਣ ਕੇ ਬੜੀ ਪ੍ਰਫੁੱਲਤ ਹੋਈ। ਉਹ ਅੱਜ ਵੀ ਇੱਥੇ ਸ਼ੋਭਿਤ ਹੈ। ਇਹ ਪਿੰਡ ਦੀ ਕਮੇਟੀ ਹੀ ਇਸ ਦੀ ਸੇਵਾ ਸੰਭਾਲ ਕਰ ਰਹੀ ਹੈ, ਜਿਸ ਦੇ ਪ੍ਰਧਾਨ ਭਾਈ ਜਗੀਰ ਸਿੰਘ ਜੀ ਤੇ ਹੈੱਡ ਗ੍ਰੰਥੀ ਭਾਈ ਅਮਰਜੀਤ ਸਿੰਘ ਜੀ ਤੇ ਹੋਰ ਬੜੇ ਹੀ ਨਾਲ ਪਿੰਡ ਦੇ ਮੋਹਤਬਰ ਬੰਦੇ ਨਾਲ ਜੁੜੇ ਹੁੰਦੇ ਆ ਤੇ ਪਿੰਡ ਦੀ ਹੀ ਸੰਗਤ ਇਸ ਗੁਰਦੁਆਰਾ ਸਾਹਿਬ ਨੂੰ ਚਲਾ ਰਹੀ ਹੈ। ਤੇ ਇੱਥੇ ਕਹਿੰਦੇ 24 ਘੰਟੇ ਲੰਗਰ ਵੀ ਚੱਲਦਾ ਹੈ, ਜਿਸ ਦੇ ਵਿੱਚ ਲੱਸੀ ਬੜੀ ਮਸ਼ਹੂਰ ਹੈ ਤੇ ਲੱਸੀ ਵੀ 24 ਘੰਟੇ ਚੱਲਦੀ ਹੈ। ਤੇ ਆਓ ਇੱਥੇ ਹੋਰ ਇਤਿਹਾਸ ਜਾਣਾਂਗੇ ਆਪਾਂ ਇੱਥੇ ਦੇ ਭਾਈ ਜਗੀਰ ਸਿੰਘ ਜੀ ਨੂੰ, ਜੋ ਪ੍ਰਧਾਨ ਨੇ, ਤੇ ਹੈੱਡ ਗ੍ਰੰਥੀ ਭਾਈ ਅਮਰਜੀਤ ਸਿੰਘ ਜੀ ਨੇ। ਆਓ ਚੱਲੀਏ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ Inderpalsinghpamali ਤੇ ਨਾਲ ਮੇਰੇ ਜਸ ਯੋਧਾ ਨੇ ਤੇ ਨਾਲ ਮੈਂ ਦੀਪਾ ਮਾਣਕ ਵਾਲੇ ਵੀ ਆਏ ਸੀ ਅੱਜ। ਤੇ ਅਸੀਂ ਪਹੁੰਚੇ ਆ ਤਿੰਨੇ ਜਾਣੇ ਗੁਰਦੁਆਰਾ ਟਾਹਲੀ ਸਾਹਿਬ। ਇਹ ਸਥਾਨ ਹੈਗਾ ਪਿੰਡ ਰਤਨਾ। ਗੁਰੂ ਗੋਬਿੰਦ ਇਤਿਹਾਸ ਬਾਰੇ ਆਪਾਂ ਜਾਣੂ ਹੋਵਾਂਗੇ, ਆਪਣੇ ਨਾਲ ਜੁੜੇ ਨੇ ਜਾਂ ਆਪਾਂ ਨੂੰ ਜਾਣੂ ਕਰਾਉਣ ਲਈ ਗੁਰਦੁਆਰਾ ਸਾਹਿਬ ਪ੍ਰਧਾਨ ਜਗੀਰ ਸਿੰਘ ਜੀ ਤੇ ਨਾਲ ਹੈੱਡ ਗ੍ਰੰਥੀ ਭਾਈ ਅਮਰਜੀਤ ਸਿੰਘ ਜੀ ਤੇ ਨਾਲ ਹੋਰ ਸੰਗਤ ਜੁੜੀ ਆ ਜਿਹੜੀ ਇੱਥੇ ਸੇਵਾ ਕਰਦੇ ਨੇ, ਹੋਰ ਨਾਲ ਹੈਗੇ ਨੇ ਆਪਣੇ ਤੇ ਗ੍ਰੰਥੀ ਸਿੰਘ ਇੱਥੇ ਹੋਰ ਨੇ ਆਪਣੇ ਜਿਹੜੇ ਮੀਤ ਗ੍ਰੰਥੀ ਨੇ, ਉਹ ਵੀ ਨਾਲ ਜੁੜੇ ਹੋਏ ਨੇ। ਗੱਲਾਂ ਬਾਤਾਂ ਜਾਣਦੇ ਆ, ਭਾਈ ਅਮਰਜੀਤ ਸਿੰਘ ਜੀ ਨੂੰ ਮਿਲਦੇ ਆ ਤੇ ਹੋਰ ਨਾਲ ਸੰਗਤ ਨੂੰ ਮਿਲਦੇ ਆ। ਆਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਸਾਨੂੰ ਇਹ ਜਾਣੂ ਕਰਾਓ ਗੁਰੂ ਦੀ ਸੰਗਤ ਨੂੰ ਕਿ ਇਸ ਦਾ ਇਤਿਹਾਸ ਕੀ ਹੈ ਟਾਹਲੀ ਸਾਹਿਬ ਗੁਰਦੁਆਰਾ ਸਾਹਿਬ ਮਹਾਰਾਜ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇਹ ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਟਾਹਲੀ ਸਾਹਿਬ, ਪਿੰਡ ਰਤਨ, ਜ਼ਿਲ੍ਹਾ ਲੁਧਿਆਣਾ। ਇਸ ਪਾਵਨ ਪਵਿੱਤਰ ਇਤਿਹਾਸਕ ਸਥਾਨ ਦਾ ਜੋ ਇਤਿਹਾਸ ਹੈ, ਇਸ ਜਗ੍ਹਾ ਤੇ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਗੁਰੂ ਗਰੀਬ ਨਵਾਜ ਜਦੋਂ ਸ੍ਰੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣ ਤੋਂ ਉਪਰੰਤ ਪੜਾਅ ਦਰ ਪੜਾਅ ਹੁੰਦੇ ਹੋਏ ਸਤਿਗੁਰੂ ਜੀ ਸ੍ਰੀ ਆਲਮਗੀਰ ਸਾਹਿਬ ਗੁਰਦੁਆਰਾ ਮੰਜੀ ਸਾਹਿਬ ਲੁਧਿਆਣਾ ਵਿਖੇ ਪਹੁੰਚੇ ਸਨ। ਉਸ ਤੋਂ ਉਪਰੰਤ ਚਾਲੇ ਪਾਉਂਦੇ ਹੋਏ ਸਤਿਗੁਰੂ ਜੀ ਇੱਕ ਰਾਤ ਇਸ ਜਗ੍ਹਾ ਤੇ ਗੁਰਦੁਆਰਾ ਟਾਹਲੀ ਸਾਹਿਬ ਪਾਵਨ ਪਵਿੱਤਰ ਅਸਥਾਨ ਤੇ ਸਤਿਗੁਰੂ ਜੀ ਆਣ ਕਰਕੇ ਬਿਰਾਜਮਾਨ ਹੋਏ ਸਨ। ਇਸ ਜਗ੍ਹਾ ਦੇ ਉੱਪਰ ਆਣ ਕਰਕੇ ਸਤਿਗੁਰਾਂ ਨੇ ਜੋ ਕਿ 16 ਤੇ 17 ਪੋਹ ਦੀ ਜੋ ਕਿ ਇੱਕ ਰਾਤ ਇਸ ਪਾਵਨ ਸਥਾਨ ਤੇ ਰੁਕੇ ਸਨ। ਸਤਿਗੁਰਾਂ ਨੇ ਜੋ ਕਿ ਇਸ ਤੋਂ ਕੁਝ ਕੁ ਦੂਰੀ ਤੇ ਜੋ ਕਿ ਪਿੰਡ ਹੈ ਕਿਲ੍ਹਾ ਰਾਏਪੁਰ, ਉੱਥੋਂ ਦੇ ਜੋ ਕਿ ਦੋ ਸਰਦਾਰ ਸਨ, ਭਾਈ ਜੱਟੂ ਅਤੇ ਭਾਈ ਸਵਾਈ ਜੀ, ਉਹਨਾਂ ਨੂੰ ਸਤਿਗੁਰਾਂ ਨੇ ਮਿਲਣ ਵਾਸਤੇ ਸੱਦਾ ਭੇਜਿਆ ਸੀ।
ਜੀ,
ਪਰ ਉਹ ਸਤਿਗੁਰਾਂ ਦੇ ਬੁਲਾਉਣ ਦੇ ਉੱਤੇ ਉਹ ਦੋਨੇ ਹੀ ਸਿੱਖ ਸਰਦਾਰ ਨਹੀਂ ਪਹੁੰਚੇ। ਤੇ ਜਦੋਂ ਉਹਨਾਂ ਦੀਆਂ ਘਰ ਵਾਲੀਆਂ ਨੂੰ, ਮਾਈਆਂ ਬੀਬੀਆਂ ਨੂੰ ਪਤਾ ਲੱਗਿਆ ਕਿ ਸਾਡੇ ਸਰਦਾਰਾਂ ਨੇ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦਾ ਹੁਕਮ ਠੁਕਰਾ ਦਿੱਤਾ ਹੈ, ਸਤਿਗੁਰਾਂ ਦੇ ਹੁਕਮ ਨੂੰ ਨਹੀਂ ਮੰਨਣਾ ਕੀਤਾ, ਤੇ ਸਤਿਗੁਰਾਂ ਦੇ ਕੋਲ ਮਾਈਆਂ ਬੀਬੀਆਂ ਨੇ ਭੁੱਲ ਬਖਸ਼ਾਉਣ ਵਾਸਤੇ ਬੀਬੀ ਸੁਲੱਖਣੀ ਦੀ ਅਗਵਾਈ ਦੇ ਵਿੱਚ ਪ੍ਰਸ਼ਾਦਾ ਸ਼ਰਧਾ ਭਾਵਨਾ ਦੇ ਨਾਲ ਤਿਆਰ ਕੀਤਾ ਤੇ ਇਸ ਅਸਥਾਨ ਤੇ, ਗੁਰਦੁਆਰਾ ਟਾਹਲੀ ਸਾਹਿਬ ਦੀ ਇਸ ਪਾਵਨ ਪਵਿੱਤਰ ਅਸਥਾਨ ਤੇ ਮਾਈਆਂ ਬੀਬੀਆਂ ਨੇ ਮਾਈ ਸੁਲੱਖਣੀ ਦੀ ਅਗਵਾਈ ਦੇ ਵਿੱਚ ਪ੍ਰਸ਼ਾਦਾ ਤਿਆਰ ਕਰਕੇ ਆਣ ਕਰਕੇ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੂੰ ਸ਼ਰਧਾ ਭਾਵਨਾ ਦੇ ਨਾਲ ਪ੍ਰਸ਼ਾਦਾ ਛਕਾਇਆ ਤੇ ਸਤਿਗੁਰਾਂ ਤੋਂ ਆਪਣੇ ਸਰਦਾਰਾਂ ਦੀਆਂ ਜੋ ਕਿ ਭੁੱਲਾਂ ਸਨ, ਉਹ ਬਖਸ਼ਾਈਆਂ ਸਨ। ਸਤਿਗੁਰਾਂ ਨੇ ਮਾਈਆਂ ਬੀਬੀਆਂ ਦੀ ਜੋ ਕਿ ਸ਼ਰਧਾ ਨੂੰ ਦੇਖਦੇ ਹੋਏ ਸਤਿਗੁਰਾਂ ਨੇ ਵਰ ਬਖਸ਼ਿਸ਼ ਕੀਤਾ ਕਿ ਤੁਹਾਡੀਆਂ ਜਿਹੜੀਆਂ ਸਰਦਾਰੀਆਂ ਹਨ, ਇਹ ਜੁਗੋ ਜੁਗ ਅਟੱਲ ਰਹਿੰਦੀ ਦੁਨੀਆ ਤੱਕ ਇਸੇ ਤਰ੍ਹਾਂ ਹੀ ਸਰਦਾਰੀਆਂ ਕਾਇਮ ਰਹਿਣਗੀਆਂ। ਸਾਧ ਸੰਗਤ ਜੀ, ਉਹ ਸਰਦਾਰੀਆਂ ਅੱਜ ਵੀ ਸਤਿਗੁਰਾਂ ਦੇ ਹੁਕਮ ਉਸੇ ਤਰ੍ਹਾਂ ਹੀ ਚੱਲ ਰਹੇ ਹਨ। ਅੱਜ ਵੀ ਉਹ ਸਰਦਾਰੀਆਂ ਮਾਈਆਂ ਬੀਬੀਆਂ ਦੇ ਕੋਲ ਹੀ ਹਨ। ਤੇ ਉਸ ਤੋਂ ਉਪਰੰਤ, ਪ੍ਰਸ਼ਾਦਾ ਛਕਾਉਣ ਤੋਂ ਉਪਰੰਤ ਜਦੋਂ ਸਤਿਗੁਰੂ ਜੀ ਅਗਲੇ ਦਿਨ ਇਸ ਪਾਵਨ ਪਵਿੱਤਰ ਅਸਥਾਨ ਤੋਂ ਚਾਲੇ ਪਾਉਣ ਲੱਗੇ ਹਨ ਅੱਗੇ ਵਾਸਤੇ, ਤੇ ਆਲੇ ਦੁਆਲੇ ਦੀਆਂ ਸੰਗਤਾਂ ਤੇ ਪਿੰਡ ਰਤਨਾ ਦੀ ਸਮੂਹ ਸੰਗਤ ਨੇ ਰਲ ਮਿਲ ਕਰਕੇ ਸਤਿਗੁਰਾਂ ਦੇ ਚਰਨਾਂ 'ਚ ਬੇਨਤੀ ਕੀਤੀ, ਸਤਿਗੁਰੂ ਜੀ, ਆਪ ਜੀ ਇੱਕ ਰਾਤ 16 ਤੇ 17 ਪੋਹ ਦੀ ਰਾਤ ਨੂੰ ਇੱਥੇ ਰੁਕੇ ਹੋ, ਆਪ ਜੀ ਕਿਰਪਾ ਕਰੋ, ਜਾਣ ਤੋਂ ਪਹਿਲਾਂ ਇਸ ਪਾਵਨ ਪਵਿੱਤਰ ਸਥਾਨ ਨੂੰ, ਇਸ ਜਗ੍ਹਾ ਨੂੰ ਕੋਈ ਨਿਸ਼ਾਨੀ ਬਖਸ਼ਿਸ਼ ਕਰਕੇ ਜਾਓ। ਤੇ ਉਸ ਵਕਤ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਇੱਕ ਟਾਹਲੀ ਦੀ ਦਾਤਣ ਮੰਗਵਾਈ ਹੈ।
ਹਾਂਜੀ।
ਉਸ ਨੂੰ ਧਰਤੀ ਦੇ ਉੱਤੇ ਪੰਜ ਰਗੜੇ ਲਾ ਕਰਕੇ ਧਰਤੀ ਦੇ ਵਿੱਚ ਗੱਡ ਦਿੱਤਾ, ਜਿਸ ਤੋਂ ਬਹੁਤ ਸੋਹਣਾ ਟਾਹਲੀ ਦਾ ਦਰਖਤ ਪ੍ਰਫੁੱਲਤ ਹੋਇਆ ਸੀ, ਜੋ ਕਿ ਇਸ ਪਾਵਨ ਪਵਿੱਤਰ ਸਥਾਨ ਦੇ ਬੈਕ ਸਾਈਡ ਤੇ ਅੱਜ ਵੀ ਟਾਹਲੀ ਦਾ ਦਰਖਤ ਸੁਸ਼ੋਭਿਤ ਹੈ। ਅਤੇ ਉਸ ਤੋਂ ਉਪਰੰਤ ਇਸ ਦੇ ਨਾਲ ਹੀ ਪਾਵਨ ਸਥਾਨ ਦੇ ਨਾਲ ਜੋ ਕਿ ਇੱਕ ਬਾਉਲੀ ਸੀ, ਜਿਸ ਦਾ ਬਹੁਤ ਠੰਡਾ ਮਿੱਠਾ ਜਲ ਸੀਗਾ। ਤੇ ਅੰਮ੍ਰਿਤ ਵੇਲੇ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਅੰਮ੍ਰਿਤ ਵੇਲੇ ਉੱਠ ਕਰਕੇ ਉਸ ਬਾਉਲੀ ਦੇ ਵਿੱਚ, ਉਸ ਛੱਪੜੀ ਦੇ ਵਿੱਚ ਇਸ਼ਨਾਨ ਕੀਤਾ ਅਤੇ ਸਤਿਗੁਰਾਂ ਨੇ ਪ੍ਰਸੰਨ ਹੋ ਕਰਕੇ ਵਰ ਦਿੱਤਾ ਕਿ ਜੋ ਵੀ ਇਸ ਸਥਾਨ ਤੇ, ਇਸ ਬਾਉਲੀ ਦੇ ਵਿੱਚ, ਇਸ ਜੋ ਕਿ ਹੁਣ ਬਾਉਲੀ ਦੇ ਸਥਾਨ ਤੇ ਸਰੋਵਰ ਸਾਹਿਬ ਸੁਸ਼ੋਭਿਤ ਕੀਤਾ ਗਿਆ ਹੈ, ਸਤਿਗੁਰਾਂ ਨੇ ਬਖਸ਼ਿਸ਼ ਕੀਤੀ ਸੀ, ਜੋ ਵੀ ਸ਼ਰਧਾ ਭਾਵਨਾ ਦੇ ਨਾਲ ਆਣ ਕਰਕੇ ਇਸ ਬਾਉਲੀ ਦੇ ਵਿੱਚ ਇਸ਼ਨਾਨ ਕਰੇਗਾ, ਉਹ ਮਨ ਦੀਆਂ ਮੁਰਾਦਾਂ ਉਹਨਾਂ ਦੀਆਂ ਪੂਰੀਆਂ ਹੋਣਗੀਆਂ। ਕਿਸੇ ਵੀ ਪ੍ਰਕਾਰ ਦਾ ਕੋਈ ਵੀ ਦੁੱਖ ਹੋਵੇ ਜਾਂ ਕੋਈ ਵੀ ਕਿਸੇ ਦੀ ਮਨਸ਼ਾ ਹੋਵੇ, ਉਸ ਨੂੰ ਲੈ ਕਰਕੇ ਇਸ ਸਰੋਵਰ ਦੇ ਵਿੱਚ ਇਸ਼ਨਾਨ ਕਰੇਗਾ, ਉਸ ਦੇ ਰੋਗ ਸਤਿਗੁਰੂ ਜੀ ਆਪ ਕੱਟਦੇ ਹਨ। ਸੋ ਇਸ ਅਸਥਾਨ ਤੇ ਜੋ ਕਿ ਮੱਸਿਆ ਦਾ ਪਾਵਨ ਪਵਿੱਤਰ ਦਿਹਾੜਾ, ਉਹ ਵੀ ਬਹੁਤ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾਂਦਾ ਹੈ। ਬਹੁਤ ਦੂਰੋਂ ਦੂਰੋਂ ਸੰਗਤਾਂ ਆਣ ਕਰਕੇ ਇਸ ਪਾਵਨ ਪਵਿੱਤਰ ਅਸਥਾਨ ਤੇ ਨਤਮਸਤਕ ਹੁੰਦੀਆਂ ਹਨ ਅਤੇ ਆਪਣੇ ਮਨ ਦੀਆਂ ਭਾਵਨਾਵਾਂ ਸੰਪੂਰਨ ਕਰਾਉਂਦੀਆਂ ਹਨ। ਸੋ ਇਸ ਪਾਵਨ ਪਵਿੱਤਰ ਸਥਾਨ ਦੀ ਬਹੁਤ ਦੂਰ ਦੂਰ ਤੱਕ ਮਹਿਮਾ ਹੈ। ਗੁਰਦੁਆਰਾ ਟਾਹਲੀ ਸਾਹਿਬ ਦੇ ਨਾਲ ਇਹ ਪਾਵਨ ਪਵਿੱਤਰ ਸਥਾਨ ਜੋ ਕਿ ਸੁਸ਼ੋਭਿਤ ਹੈ।
ਇੱਥੇ ਸੁਣਿਆ ਸੀਗਾ ਕਿ ਗੱਡੇ ਜਾਂਦੇ ਹਨ, ਇਹ ਹੈ ਚੀਜ਼ ਕਿ ਉਹ ਜੇ ਚੀਜ਼ ਹੈ ਤਾਂ ਉਹਦੀ ਕੀ ਕੀ ਮਹੱਤਤਾ?
ਨਹੀਂ ਸਾਧ ਸੰਗਤ ਜੀ, ਇਹ ਜੋ ਕਿ ਕਿੱਲਿਆਂ ਦੇ ਇਹ ਤੇ ਜੋ ਵੀ ਇੱਥੇ ਕੋਈ ਸੰਗਤ ਆਣ ਕੇ ਆਪਣੀ ਮਨਸ਼ਾ ਰੱਖਦੀ ਹੈ, ਜੋ ਵੀ ਕਿਸੇ ਤਰ੍ਹਾਂ ਦੀ ਕਿਸੇ ਦੀ ਮਨੋਕਾਮਨਾ ਜਾਂ ਪਸ਼ੂਆਂ ਨੂੰ ਲੈ ਕਰਕੇ ਜਾਂ ਵਿਦੇਸ਼ ਜਾਣ ਵਾਸਤੇ ਕੋਈ ਮਨਸ਼ਾ ਹੁੰਦੀ ਹੈ ਜਾਂ ਕੋਈ ਕਿਸੇ ਵੀ ਪ੍ਰਕਾਰ ਦੀ ਜਿਹੜੀ ਉਹਨਾਂ ਦੇ ਮਨ ਦੇ ਵਿੱਚ ਮਨਸ਼ਾ ਹੁੰਦੀ ਹੈ, ਉਹ ਆਣ ਕਰਕੇ ਇੱਥੇ ਸਤਿਗੁਰਾਂ ਦੇ ਅੱਗੇ ਅਰਦਾਸ ਬੇਨਤੀ ਕਰਦੇ ਹਨ। ਸਤਿਗੁਰੂ ਜੀ ਉਹਨਾਂ ਦੀ ਭਾਵਨਾ ਨੂੰ ਦੇਖਦੇ ਹੋਏ ਉਹੋ ਜਿਹੀ ਉਹਨਾਂ ਦੀ ਮਨਸ਼ਾ, ਭਲਾ ਪਸ਼ੂਆਂ ਦੀ ਹੋਵੇ ਜਾਂ ਵਿਦੇਸ਼ ਜਾਣ ਦੀ ਹੋਵੇ ਜਾਂ ਹੋਰ ਕਿਸੇ ਵੀ ਪ੍ਰਕਾਰ ਦੀ ਦੁੱਖ ਕਲੇਸ਼ ਦੀ ਹੋਵੇ, ਕਿਸੇ ਵੀ ਤਰ੍ਹਾਂ ਦੀ ਹੋਵੇ, ਸਤਿਗੁਰੂ ਜੀ ਉਹਨਾਂ ਦੀ ਭਾਵਨਾ ਨੂੰ ਵੇਖ ਕੇ ਸੰਗਤਾਂ ਦੀ ਤੇ ਉਹਨਾਂ ਦੀ ਮਨੋਕਾਮਨਾ ਸਤਿਗੁਰੂ ਜੀ ਸੰਪੂਰਨ ਕਰਦੇ ਹਨ।
ਵਾਹਿਗੁਰੂ ਜੀ ਕਿਰਪਾ ਕਰਨ। ਪ੍ਰਧਾਨ ਸਾਹਿਬ, ਚਲੋ ਇਹ ਤਾਂ ਇਤਿਹਾਸਿਕ ਗੱਲਾਂ ਹੋ ਗਈਆਂ, ਇਹੋ ਜਿਹੀ ਘਟਨਾ ਹੈ ਜਿਹੜੀ ਆਪਾਂ ਅੱਖੀਂ ਦੇਖੀ ਹੋਵੇ ਜਾਂ ਕੁਛ ਹੈ ਜਾਂ ਕੋਈ ਚੀਜ਼ ਹੋਈ ਹੋਵੇ, ਗੁਰੂ ਸਾਹਿਬ ਨੇ ਆਪਣਾ ਪ੍ਰਤੱਖ ਦਿਖਾਇਆ ਹੋਵੇ, ਕੋਈ ਹੈ ਕੋਈ ਚਮਤਕਾਰ ਜਾਂ ਜਿਹਨੂੰ ਕਹ ਲਈਏ ਆਪਣਾ ਗੁਰੂ ਸਾਹਿਬ ਨੇ ਆਪਣਾ ਹਾਜ਼ਰ ਹਜ਼ੂਰੀ ਚੀਜ਼ ਦਿਖਾਈ ਹੋਵੇ?
ਹਾਂਜੀ, ਜੋ ਅਨੰਦਪੁਰ ਸਾਹਿਬ ਤੋਂ ਨਾ ਜੋਰਾ ਸਿੰਘ ਲੱਖਾ ਨੇ ਸਾਰਿਆਂ ਨੂੰ ਪਹਿਲਾਂ ਨਗਰ ਕੀਰਤਨ ਸ਼ੁਰੂ ਕਰਿਆ ਸੀਗਾ।
ਠੀਕ ਹੈ ਜੀ।
ਉਹ ਨਗਰ ਕੀਰਤਨ ਆਪਣੇ ਗੁਰਦੁਆਰਾ ਸਾਹਿਬ ਲੈ ਕੇ ਨਹੀਂ ਆਏ ਸੀਗੇ। ਜੋਧਾਂ ਪਿੰਡ ਤੋਂ ਸਿੱਧਾ ਖਡੂਰ ਨੂੰ ਮੋੜ ਲਿਆ ਸੀ ਉਹਨਾਂ ਨੇ।
ਠੀਕ ਹੈ ਜੀ।
ਤੇ ਉੱਥੋਂ ਜਦੋਂ ਬਰਾਬਰ ਟਾਹਲੀ ਸਾਹਿਬ ਦੇ ਆ ਗਏ ਉਹ, ਉੱਥੋਂ ਫਿਰ ਘੋੜਾ ਭੱਜ ਕੇ ਆਪਣੇ ਟਾਹਲੀ ਸਾਹਿਬ ਆਇਆ ਸੀ।
ਹਾਂਜੀ, ਅੱਛਾ, ਉਹ ਘੋੜਾ ਟਾਹਲੀ ਸਾਹਿਬ ਆ ਕੇ ਖੜ ਗਿਆ।
ਹਾਂਜੀ, ਟਾਹਲੀ ਸਾਹਿਬ ਆ ਕੇ ਉਹਨਾਂ ਨੇ ਪੌੜ ਮਾਰ ਕੇ ਉੱਥੇ ਖੜ ਗਿਆ। ਮਗਰੀ ਸੰਗਤ ਵੀ, ਅਸੀਂ ਵੀ ਕੋਲੇ ਖੜੇ ਸੀ ਉਦੋਂ।
ਅੱਛਾ, ਘੋੜੇ ਤੇ ਤੁਹਾਡੇ ਅੱਖੀਂ ਦੇਖੀ ਘਟਨਾ?
ਅਸੀਂ ਅੱਖੀਂ ਦੇਖਿਆ, ਹਾਂਜੀ। ਅੱਛਾ। ਇਹ 96 97 ਦੀ ਗੱਲ ਹੈ ਜੀ, ਸਾਰਿਆਂ ਨੂੰ ਪਹਿਲੋਂ ਜੋ ਨਗਰ ਕੀਰਤਨ ਕਰਿਆ ਉਹਨਾਂ ਨੇ, ਜੋਰਾ ਸਿੰਘ ਲੱਖਾ ਨੇ ਮਹਿਤੀਆਣੇ ਸਾਹਿਬ ਬਾਬਾ ਜੀ।
ਨਹੀਂ, ਉਹਨਾਂ ਨੂੰ ਪਹਿਲਾਂ ਸੰਗਤ ਨੇ ਕਿਹਾ ਤਾਂ ਹੋਊਗਾ ਕਿ ਟਾਹਲੀ ਸਾਹਿਬ ਤੁਹਾਡੇ ਇੱਧਰ ਹੋ ਕੇ ਚਲੋ।
ਹਾਂਜੀ, ਉਹਨਾਂ ਨੂੰ ਦੱਸਿਆ ਸੀਗਾ।
ਹਾਂਜੀ।
ਉਦੋਂ ਉਹਨਾਂ ਨਾਲ ਸਿਕਿਉਰਿਟੀ ਸੀਗੀ ਪੁਲਿਸ ਦੀ, ਉਹ ਕਹਿੰਦੇ ਵੀ ਸਾਡੀ ਸਿਕਿਉਰਿਟੀ ਨਹੀਂ ਹੈਗੀ ਇੱਧਰ, ਅਸੀਂ ਜਾ ਨਹੀਂ ਸਕਦੇ।
ਅੱਛਾ।
ਹਾਂਜੀ ਹਾਂ, ਵੀ ਸਾਨੂੰ ਪਤਾ ਨਹੀਂ ਹੈਗਾ।
ਜੀ।
ਤੇ ਗੁਰੂ ਗੋਬਿੰਦ ਸਿੰਘ ਮਾਰਗ ਦੇ ਵਿੱਚ ਨਾ ਸਾਡਾ ਅਟੈਚ ਨਹੀਂ ਕਰਿਆ ਹੋਇਆ ਸੀਗਾ ਗੁਰਦੁਆਰਾ ਸਾਹਿਬ।
ਅਟੈਚ ਵਾਲਾ ਅਟੈਚ ਨਹੀਂ ਕੀਤਾ ਹੋਇਆ ਸੀਗਾ।
ਹਾਂਜੀ ਹਾਂ, ਉਹ ਕਹਿੰਦੇ ਵੀ ਜੋ ਗੁਰੂ ਗੋਬਿੰਦ ਸਿੰਘ ਮਾਰਗ ਸੀ ਉਹਦੇ ਹਿਸਾਬ ਨਾਲ ਚੱਲਣਾ।
ਅੱਛਾ, ਗੁਰੂ ਗੋਬਿੰਦ ਸਿੰਘ ਮਹਾਰਾਜ ਇਹ, ਅੱਛਾ, ਗੁਰੂ ਸਾਹਿਬ ਮਹਾਰਾਜ ਜਿਹੜਾ ਮਾਰਗ ਆ, ਗੁਰੂ ਸਾਹਿਬ ਮਹਾਰਾਜ ਦਾ, ਉਹ ਇੱਥੋਂ ਥੋੜੀ ਦੂਰੀ ਨਾਲ ਨਿਕਲਦਾ ਵਾ?
ਹਾਂਜੀ ਹਾਂਜੀ, ਨਹੀਂ, ਹੈ ਤਾਂ ਆਪਣੇ ਇੱਧਰ ਸੀਗਾ, ਹੁਣ ਬਰਾਬਰ ਦੀ ਕੱਢਿਆ ਹੋਇਆ ਵਾ ਜੀ ਉਹ।
ਅੱਛਾ ਜੀ।
ਆਪਣਾ ਨਾਲ ਗੁਰਦੁਆਰਾ ਸਾਹਿਬ ਅਟੈਚ ਨਹੀਂ ਕਰਿਆ ਹੋਇਆ ਵਿੱਚ ਉਹਦੇ।
ਅਟੈਚ ਨਹੀਂ ਕੀਤਾ ਹੋਇਆ।
ਹਾਂਜੀ ਹਾਂ, ਉਹ ਫਿਰ ਆਪਦੇ ਉਹ ਨਕਸ਼ੇ ਦੇ ਹਿਸਾਬ ਨਾਲ ਚੱਲੇ ਸੀ ਪਹਿਲਾਂ।
ਅੱਛਾ, ਉਹਨਾਂ ਨੇ ਇਹ ਅਟੈਚ ਪਹਿਲਾਂ ਅਟੈਚ ਨਹੀਂ ਕੀਤਾ, ਉਹ ਨਕਸ਼ੇ ਦੇ ਹਿਸਾਬ ਨਾਲ ਜਾ ਰਹੇ ਸੀਗੇ।
ਹਾਂਜੀ ਹਾਂ, ਉਦੋਂ ਹਾਂਜੀ, ਉਹ ਫਿਰ ਰਸਤਾ ਵੀ ਨਹੀਂ ਸੀਗਾ, ਹੁਣ ਤਾਂ ਰਸਤਾ ਵੀ ਬਣ ਗਿਆ, ਪੱਕੀ ਸੜਕ ਵੀ ਬਣ ਗਈ।
ਠੀਕ ਆ, ਉਹ ਫਿਰ ਘੋੜਾ ਪਰ ਇੱਧਰ ਆਇਆ। ਅੱਛਾ, ਪਹਿਲਾਂ ਰਸਤਾ ਨਹੀਂ ਸੀ
ਹਾਂਜੀ ਹਾਂਜੀ, ਪਰ ਉਹ ਨਗਰ ਕੀਰਤਨ ਨਾ ਮੁੜ ਕੇ ਜੋਧਾਂ ਬਾਜ਼ਾਰ ਦੇ ਵਿੱਚ ਦੀ ਫਿਰ ਇੱਥੇ ਆਏ ਪਾਲਕੀ ਸਾਹਿਬ ਨਾਲ ਲੈ ਕੇ, ਜਦੋਂ ਘੋੜਾ ਭੱਜਿਆ ਆ।
ਉਹ। ਅੱਛਾ ਜੀ।
ਹਾਂਜੀ ਹਾਂਜੀ, ਫਿਰ ਉਹਨਾਂ ਨੇ ਕਿਹਾ ਵੀ ਅਸੀਂ ਹਰੇਕ ਸਾਲ ਆਇਆ ਕਰਾਂਗੇ, ਹੁਣ ਹਰੇਕ ਸਾਲ ਆਪਣੇ ਰਾਤ ਇੱਥੇ ਹੀ ਰਹਿੰਦੇ ਆ।
ਇੱਕ ਰਾਤ ਹੁਣ ਇੱਕ ਰਾਤ ਇੱਥੇ
ਇੱਥੇ ਵਿਰਾਜ, ਹਾਂ, ਰਾਤ ਨੂੰ ਹੁੰਦੇ ਆ।
31 ਦਸੰਬਰ ਦੀ ਰਾਤ, 31 ਦਸੰਬਰ ਨੂੰ ਰਾਤ ਨੂੰ ਇੱਥੇ ਪਹੁੰਚਦੇ ਨੇ।
31 ਦਸੰਬਰ ਦੀ ਰਾਤ।
ਅੱਛਾ ਜੀ।
1 ਜਨਵਰੀ ਨੂੰ ਇੱਥੋਂ ਤਕਰੀਬਨ ਦੁਪਹਿਰ 1-2 ਵਜੇ ਤੱਕ ਇੱਥੋਂ ਚਾਲਾ ਪਾਉਂਦੇ ਨੇ ਅੱਗੇ, ਤੇ ਅੱਗੇ ਪਿੰਡ ਮੋਹੀ ਆ, ਉੱਥੇ ਜਾ ਕੇ ਫਿਰ ਵਿਸ਼ਰਾਮ ਕਰਦੇ ਨੇ। ਉਹਨਾਂ
ਫਿਰ ਪੱਕਾ 31 ਦਸੰਬਰ ਨੂੰ ਆਉਣਾ ਹੀ ਹੋਣਾ ਨਗਰ ਕੀਰਤਨ?
ਹਾਂਜੀ, ਪੱਕਾ ਹੀ ਆ।
ਪੱਕਾ ਹੀ ਆ, ਇਹ ਨਗਰ ਕਿੱਥੇ ਆਉਣਾ ਹੀ ਆ।
ਜਿਹੜੇ ਹਿਸਾਬ ਨਾਲ ਗੁਰੂ ਸਾਹਿਬ ਆਏ ਸੀ ਨਾ ਇੱਥੇ, ਉਹ ਹਿਸਾਬ ਨਾਲ ਹੀ ਆਉਂਦੇ ਆ।
ਅੱਛਾ ਜੀ।
15, 16, 17 ਦੀ ਪੋਹ ਨੂੰ ਜਿਵੇਂ ਗੁਰੂ ਸਾਹਿਬ ਇੱਥੋਂ ਗਏ ਸੀ ਉਵੇਂ ਫਿਰ ਇੱਥੋਂ ਚਾਲੇ ਪਾਉਂਦੇ ਆ ਸਵੇਰ ਨੂੰ।
ਉਹ ਨੂੰ ਨਹੀਂ। ਠੀਕ ਹੈ ਜੀ।
ਫਿਰ ਉੱਥੇ ਜਾ ਕੇ ਮੋਹੀ ਰਹੇ ਸੀਗੇ, ਛੱਲਾ ਸਾਹਿਬ ਗੁਰਦੁਆਰਾ ਮੋਹੀ।
ਠੀਕ ਹੈ ਜੀ। ਚਲੋ ਬਹੁਤ ਵਧੀਆ। ਇਹ ਤੇ ਉਦੋਂ ਇਹ ਚੀਜ਼ਾਂ ਹੋਈਆਂ, ਠੀਕ ਹੈ, ਜਦੋਂ ਗੁਰੂ ਸਾਹਿਬ ਮਹਾਰਾਜ ਉਰੇ ਆਏ ਤੇ ਹੁਣ ਹਰ ਸਾਲ ਆਉਂਦੇ ਆ ਨਾ। ਠੀਕ ਹੈ। ਤੇ ਨਾਲ ਸਾਡੇ ਸਿੰਘ ਹੋਰ ਵੀ ਨੇ, ਤੇ ਤੁਸੀਂ ਕੀ ਕਰੋ, ਪਹਿਰਾ ਲਾਉਂਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਹਾਂਜੀ, ਅਸੀਂ ਰਾਤ ਦਾ ਪਹਿਰੇਦਾਰ ਹਾਂ ਜੀ, ਰਾਤ ਦਾ ਪਹਿਰਾ ਲਾਉਂਦੇ ਹਾਂ ਜੀ ਅਸੀਂ।
ਤੇ ਤੁਸੀਂ ਰਾਤ ਦੇ ਪਹਿਰੇ ਲਾਉਂਦੇ ਆ?
ਹਾਂਜੀ।
ਠੀਕ ਹੈ। ਤੇ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਸੇਵਾ ਕਰਦੇ ਨੂੰ ਉਰੇ?
ਹਾਂਜੀ, ਮੈਂ 2009 ਦਾ ਜੀ।
2009 ਦਾ।
ਹਾਂਜੀ।
ਕੀ ਤੁਹਾਡਾ ਸ਼ੁਭ ਨਾਮ ਕੀ ਹੈ?
ਬਲਦੇਵ ਸਿੰਘ ਬਾਜ।
ਬਲਦੇਵ ਸਿੰਘ ਬਾਜ।
ਬਾਜ ਕਹਿੰਦੇ ਨੇ।
ਬਾਜ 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 ਹੀ ਕਹਿੰਦੇ ਜੀ?
ਹਾਂ, ਬਾਜ ਵਰਗੀ ਅੱਖ ਨਾ ਇਹਦੀ ਰਾਤ ਨੂੰ।
ਬਲਦੇਵ ਸਿੰਘ ਬਾਜ ਜੀ।
ਇਹ ਗੁਰੂ ਕਾ ਬਾਜ ਕਹਿ ਜਾਂਦੇ ਸੀ, ਗੁਰੂ ਕਾ ਬਾਜ ਹੈ।
ਹਾਂਜੀ ਹਾਂ ਹਾਂ,
ਹਾਂਜੀ।
ਤੇ
ਨਿਹੰਗ ਸਿੰਘਾਂ ਨੇ ਨਾਂ ਰੱਖਿਆ ਸੀਗਾ ਇਹਦਾ ਜੀ, ਗੱਤਕੇ ਸਿੰਘ ਵਾਲਿਆਂ ਨੇ।
ਅੱਛਾ ਜੀ। ਤੇ ਹਾਂ, ਇਹ ਗੱਲ ਤੇ ਆਪਣੇ ਚਲੋ ਇਹ ਇਤਿਹਾਸ ਵੀ ਹੋ ਗਿਆ, ਤੇ ਆਪਾਂ ਗੁਰੂ ਦੇ ਲੜ ਬੱਚਿਆਂ ਨੂੰ ਕੋਈ ਆਪਣੀ ਦਿੰਦੇ ਆ, ਆਪਾਂ ਵਿੱਦਿਆ ਦਿੰਦੇ ਆ ਉਰੇ?
ਹਾਂਜੀ, ਬਾਜ। ਜੀ, ਜਿਵੇਂ ਪੱਗਾਂ ਦੇ ਮੁਕਾਬਲੇ ਹੁੰਦੇ ਆ ਜੀ, ਗੱਤਕਾ ਵੀ ਕਰਾਉਂਦੇ ਮੁੰਡੇ ਆਪਣੇ ਪਿੰਡ ਦੇ ਆ।
ਅੱਛਾ, ਗੱਤਕਾ ਵੀ ਕਰਾਉਂਦੇ ਆ।
ਹਾਂਜੀ, ਟੀਮ ਬਣੀ ਇਹਨਾਂ ਦੀ ਗੱਤਕਾ ਸਾਹਿਬ, ਉਹ ਵੀ ਮੁਕਾਬਲੇ ਕਰਾਉਂਦੇ ਆ ਗੱਤਕਾ ਸਾਹਿਬ।
ਗੱਤਕਾ ਦੇ ਮੁਕਾਬਲੇ ਹੁੰਦੇ ਆ ਤੇ ਇਹ ਕੈਂਪ ਲੱਗਦੇ ਆ।
ਦਸਤਾਰ ਮੁਕਾਬਲੇ ਵੀ ਹੁੰਦੇ ਆ ਜੀ। ਹਾਂਜੀ, ਕੈਂਪ ਲੱਗਦੇ।
ਹਾਂਜੀ, ਆਪਾਂ ਸਿੰਘ ਸਾਹਿਬ, ਇਹ ਤੁਸੀਂ, ਤੁਹਾਡਾ ਕੀ ਨਾਮ ਆ?
ਕਰਮ ਸਿੰਘ ਜੀ।
ਕਰਮ ਸਿੰਘ ਜੀ।
ਹਾਂਜੀ।
ਤੁਸੀਂ ਪਹਿਰੇਦਾਰ ਹੋ?
ਹਾਂਜੀ, ਪਹਿਰੇਦਾਰ ਜੀ।
ਇਹ ਰਾਤ ਵਾਲੇ ਜੀ, ਇਹ ਦਿਨ ਵਾਲੇ ਆ,
ਤੇ
ਇਹ ਰਾਤ ਵਾਲੇ ਮੈਂ ਦੇਣਾ ਜੀ।
ਇਹ ਦੇਣਾ ਇਹ ਰਾਤ ਵਾਲੇ।
ਇਹ ਰਾਤ ਵਾਲੇ।
ਤੇ ਨਾਲ ਇੱਕ ਸਾਡੇ ਸਿੰਘ ਸਾਹਿਬ ਹੋਰ ਨੇ, ਉਹਨਾਂ ਨਾਲ ਵੀ ਗੱਲਾਂ ਬਾਤਾਂ ਕਰਦੇ ਆ। ਹਾਂਜੀ, ਖਾਲਸਾ ਜੀ, ਬਾਈ ਖਾਲਸਾ ਬਾਈ ਫਤਿਹ।
ਸਾਰੇ ਫਤਿਹ ਜੀ।
ਕੀ ਨਾਮ ਆ ਆਪਣਾ ਜੀ?
ਦਾਸ ਦਾ ਨਾਮ ਕੁਲਦੀਪ ਸਿੰਘ ਹੈ ਜੀ।
ਕੁਲਦੀਪ ਸਿੰਘ ਜੀ।
ਜਿਵੇਂ ਆਪ ਨੇ ਪ੍ਰਸ਼ਨ ਕੀਤਾ ਸੀ ਵੀ ਬੱਚਿਆਂ ਨੂੰ ਕੋਈ ਸਿਖਲਾਈ ਵਿੱਦਿਆ ਬਾਰੇ, ਇਹ ਤਬਲਾ ਵੀ ਸਿਖਾਉਂਦੇ ਨੇ।
ਹਾਂਜੀ। ਹਾਂਜੀ।
ਕੁਝ ਸੰਗਤਾਂ ਨੇ ਮੈਨੂੰ ਵੀ ਕਿਹਾ ਵੀ ਤੂੰ ਬੱਚਿਆਂ ਨੂੰ ਕੀਰਤਨ ਸਿਖਾ ਵੀ ਬਾਣੀ ਸਿਖਾ। ਮੈਨੂੰ ਦੋ ਬੱਚੇ ਮਿਲੇ ਹਨ, ਇੱਕ ਬੱਚੀ ਇੱਕ ਬੱਚਾ ਹੋਰ ਹੈ। ਇਹਨਾਂ ਦੋ ਬੱਚਿਆਂ ਨੂੰ ਮੈਂ ਕੀਰਤਨ ਤੇ ਬਾਣੀ ਸਿਖਾਉਂਦਾ।
ਉਹ ਬੱਚੀ ਕਿਹੜੀ ਉਹ ਆਏ ਨੇ?
ਆਏ ਮੇਰੇ ਪੁੱਤ, ਆਏ ਮੇਰੇ ਪੁੱਤ, ਜਿਉਂਦਾ ਵਸਦਾ ਰਹਿ ਧੀਏ। ਆ ਜਾਓ।
ਇੱਕ ਹੋਰ ਬੱਚਾ ਜੀ।
ਅੱਛਾ ਜੀ।
ਦੋ ਬੱਚਿਆਂ ਨੂੰ ਮੈਂ ਕੀਰਤਨ ਸਿਖਾ ਰਿਹਾ ਤੇ ਬਾਣੀ ਸੰਥਿਆ ਦਿੰਦਾ ਜੀ।
ਅੱਛਾ ਜੀ। ਕੀ ਨਾਮ ਹੈ ਮੇਰੇ ਪੁੱਤ ਦਾ?
ਪਰਵਿੰਦਰ ਕੌਰ।
ਪ੍ਰਵਿੰਦਰ ਕੌਰ। ਕੀਰਤਨ ਸਿੱਖਦੇ ਹੁੰਦੇ ਫਿਰ?
ਹਾਂਜੀ।
ਕਿੰਨੇ ਟਾਈਮ ਹੋਇਆ ਮੇਰੇ ਪੁੱਤ ਨੂੰ ਆਉਂਦੇ ਨੂੰ?
ਹੋ ਗਏ ਥੋੜੇ ਦਿਨ ਹੀ।
ਠੀਕ ਹੈ, ਚੰਗਾ ਲੱਗ ਰਿਹਾ?
ਹਾਂਜੀ।
ਚਲੋ ਜਿਉਂਦੀ ਵਸਦੀ ਰਹੇ। ਜੀ, ਜੇ ਹੋਰ ਆਪਣੇ ਗੱਲਾਂ ਹੋ ਗਈਆਂ, ਇੱਥੇ ਆਪਣੇ ਕਿਹੜੇ ਕਿਹੜੇ ਦਿਨ ਜੋੜ ਮੇਲਾ ਲੱਗਦਾ ਕਹਿ ਲਈਏ, ਜਾਂ ਆਪਣੇ ਦੀਵਾਨ ਕਦੋਂ ਸੱਜਦੇ ਆ, ਕਿਹੜੇ ਕਿਹੜੇ ਦਿਨ ਆਪਣੇ ਮਨਾਏ ਜਾਂਦੇ ਆ?
ਸਾਧ ਸੰਗਤ ਜੀ, ਇੱਥੇ ਜੋ ਕਿ ਇਸ ਪਾਵਨ ਪਵਿੱਤਰ ਸਥਾਨ ਤੇ ਸ਼ੁਰੂ ਤੋਂ ਲੈ ਕਰਕੇ ਮੱਸਿਆ ਦਾ ਪਾਵਨ ਪਵਿੱਤਰ ਦਿਹਾੜਾ ਬਹੁਤ ਸ਼ਰਧਾ ਭਾਵਨਾ ਨਾਲ ਮਨਾਇਆ ਜਾਂਦਾ ਹੈ। ਤੇ ਸਭ ਤੋਂ ਜ਼ਿਆਦਾ ਮਤਲਬ ਕਿ ਜਿਹੜੀ ਇਕੱਤਰਤਾ ਹੁੰਦੀ ਹੈ ਮੱਸਿਆ ਦੇ ਪਾਵਨ ਪਵਿੱਤਰ ਦਿਹਾੜੇ ਤੇ ਹਰ ਮਹੀਨੇ ਦੇ ਮਹੀਨੇ ਜੋ ਕਿ ਇੱਥੇ ਇਕੱਠ ਕੀਤਾ ਜਾਂਦਾ। ਸੰਗਤਾਂ ਬਹੁਤ ਦੂਰੋਂ ਦੂਰੋਂ ਆਣ ਕੇ ਮੱਥਾ ਟੇਕਦੀਆਂ ਹਨ ਤੇ ਸਰੋਵਰ ਦੇ ਵਿੱਚ ਇਸ਼ਨਾਨ ਵੀ ਕਰਦੀਆਂ ਹਨ ਤੇ ਆਣ ਕੇ ਜੋ ਵੀ ਭਾਵਨਾ ਦੇ ਨਾਲ ਮੰਨਤਾਂ ਮੰਗਦੀਆਂ ਹਨ, ਸਤਿਗੁਰੂ ਜੀ ਉਹ ਸੰਪੂਰਨ ਕਰਦੇ ਹਨ। ਤੇ ਉਸ ਤੋਂ ਉਪਰੰਤ ਜਦੋਂ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਇਸ ਪਾਵਨ ਪਵਿੱਤਰ ਸਥਾਨ ਤੇ 16 ਅਤੇ 17 ਪੋਹ ਦੀ ਰਾਤ ਨੂੰ ਇਸ ਸਥਾਨ ਤੇ ਪਹੁੰਚੇ ਸਨ, ਉਸ ਦਿਨ ਨੂੰ ਯਾਦ ਕਰਦਿਆਂ ਹੋਇਆਂ ਸਤਿਗੁਰਾਂ ਦੇ ਇਸ ਪਾਵਨ ਸਥਾਨ ਤੇ ਆਉਣ ਦੇ ਸਬੰਧ ਦੇ ਵਿੱਚ ਜੋ ਕਿ ਇਸ ਪਿੰਡ ਰਤਨਾ ਅਤੇ ਆਲੇ ਦੁਆਲੇ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਤੇ ਬਾਬਾ ਨਰਿੰਦਰ ਸਿੰਘ ਜੀ, ਬਾਬਾ ਬਲਵਿੰਦਰ ਸਿੰਘ ਜੀ ਹਜੂਰ ਸਾਹਿਬ ਵਾਲੇ ਤੇ ਇੱਥੋਂ ਦੇ ਮੁੱਖ ਸੇਵਾਦਾਰ ਬਾਬਾ ਗੁਰਜੀਤ ਸਿੰਘ ਜੀ ਹਜੂਰ ਸਾਹਿਬ ਵਾਲੇ ਪਿੰਡ ਇਆਲੀ ਵਾਲੇ, ਉਹਨਾਂ ਦੇ ਸਹਿਯੋਗ ਦੇ ਨਾਲ ਸਾਰੇ ਅਤੇ ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਜੋ ਕਿ ਉਹ ਪਾਵਨ ਪਵਿੱਤਰ ਦਿਹਾੜਾ ਜਦੋਂ ਸਤਿਗੁਰੂ ਜੀ ਇਸ ਸਥਾਨ ਤੇ ਪਹੁੰਚੇ ਸਨ ਤੇ ਤਕਰੀਬਨ ਅੰਗਰੇਜ਼ੀ ਤਰੀਕ 29, 30, 31 ਤਰੀਕ ਬਣਦੀ ਹੈ ਤੇ ਉਸ ਦਿਨ ਨੂੰ ਯਾਦ ਕਰਦਿਆਂ ਹੋਇਆਂ ਇੱਥੇ ਬਹੁਤ ਭਾਰੀ ਇਕੱਤਰਤਾ ਹੁੰਦੀ ਹੈ, ਇਕੱਠ ਕੀਤਾ ਜਾਂਦਾ, ਬਹੁਤ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਹਨ। ਤੇ ਨਾਲ ਹੀ 1 ਤਰੀਕ ਨੂੰ ਜਦੋਂ 31 ਤਰੀਕ ਦੀ ਰਾਤ ਨੂੰ ਜੋ ਕਿ ਸ੍ਰੀ ਅਨੰਦਪੁਰ ਸਾਹਿਬ ਤੋਂ ਨਗਰ ਕੀਰਤਨ ਮਹਿਦਿਆਣਾ ਸਾਹਿਬ ਵਾਲੇ ਮਹਾਂਪੁਰਖ ਲੈ ਕਰਕੇ ਆਉਂਦੇ ਹਨ, 31 ਤਰੀਕ ਨੂੰ ਰਾਤ ਨੂੰ ਤਕਰੀਬਨ 2-3 ਵਜੇ ਤੱਕ ਉਹ ਨਗਰ ਕੀਰਤਨ ਵੀ ਇਸ ਸਥਾਨ ਤੇ ਆ ਜਾਂਦਾ ਤੇ 1 ਜਨਵਰੀ ਨੂੰ ਤਕਰੀਬਨ ਦੁਪਹਿਰ 12-1 ਵਜੇ ਇਸ ਸਥਾਨ ਤੋਂ ਉਹ ਨਗਰ ਕੀਰਤਨ ਚਾਲੇ ਪਾਉਂਦਾ ਹੈ। ਤੇ ਇਹਨਾਂ ਦੋ ਤਕਰੀਬਨ ਮਤਲਬ ਕਿ ਜੋ ਦਿਹਾੜੇ ਨੇ, ਮੱਸਿਆ ਦਾ ਹੋ ਗਿਆ ਜੀ, ਤੇ ਇੱਕ ਜਦੋਂ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਇਸ ਸਥਾਨ ਤੇ ਪਹੁੰਚੇ ਸਨ, ਉਹ ਦਿਹਾੜਾ ਹੋ ਗਿਆ, ਤੇ ਅਤੇ ਨਾਲ ਹੀ ਜਦੋਂ ਨਗਰ ਕੀਰਤਨ ਮਹਿਦਿਆਣੇ ਵਾਲੇ ਮਹਾਂਪੁਰਖ ਲੈ ਕਰਕੇ ਆਉਂਦੇ ਨੇ, ਇਹ ਦਿਹਾੜਿਆਂ ਦੇ ਸਬੰਧ ਦੇ ਵਿੱਚ ਇੱਥੇ ਇਕੱਤਰਤਾ ਇਕੱਠ ਕੀਤਾ ਜਾਂਦਾ, ਬਹੁਤ ਦੂਰੋਂ ਸੰਗਤਾਂ ਦੀਵਾਨ ਲੱਗਦੇ।
ਦੀਵਾਨ ਲੱਗਦੇ ਆ, ਬਾਕੀ ਗੁਰਪੁਰਬ ਦੂਜੇ ਵੀ ਮਨਾਏ ਜਾਂਦੇ ਆ, ਮਨਾਏ ਜਾਂਦੇ ਕਿ ਨਹੀਂ? ਦੂਜੇ ਆਪਣੇ ਗੁਰੂ ਨਾਨਕ ਸਾਹਿਬ ਮਹਾਰਾਜ ਗੁਰਪੁਰਬ ਹੋ ਗਿਆ, ਗੁਰੂ ਅਰਜਨ ਦੇਵ ਜੀ ਦਾ, ਗੁਰੂ ਸਾਹਿਬ।
ਹਾਂਜੀ, ਉਹ ਵੀ ਮਨਾਏ ਜਾਂਦੇ ਆ, ਪਰ ਜ਼ਿਆਦਾ ਇਕੱਤਰਤਾ ਇਹਨਾਂ ਮਤਲਬ ਕਿ ਦਿਹਾੜਿਆਂ ਤੇ।
ਆਪਾਂ ਕਹਿ ਲਈਏ ਜ਼ਿਆਦਾ ਧੂਮਧਾਮ ਨਾਲ ਇਹ ਮਨਾਇਆ ਜਾਂਦਾ, ਇੱਥੇ ਇਕੱਠ ਜ਼ਿਆਦਾ ਹੁੰਦਾ, ਬਾਕੀ ਵੀ ਮਨਾਏ ਜਾਂਦੇ ਆ। ਉਦੋਂ ਸੰਗਤ ਇਕੱਲੀ ਪਿੰਡ ਰਤਨਾ ਦੀ ਆਉਂਦੀ ਹੋਊਗੀ, ਬਾਕੀ ਹੋਰ ਇਕੱਠ ਬਥੇਰਾ ਹੈ।
ਹਾਂਜੀ।
ਤੇ ਇਹ ਕੁਝ ਗੱਲਾਂ ਕਹਿੰਦੇ ਹੋਏ ਤੁਹਾਨੂੰ ਆਪਾਂ ਇਤਿਹਾਸ ਸੁਣਾਇਆ, ਕੋਸ਼ਿਸ਼ ਕੀਤੀ ਗੁਰਦੁਆਰਾ ਦਸਵੇਂ ਪਾਤਸ਼ਾਹ ਜੀ ਦੀ, ਗੁਰੂ ਸਿੰਘ ਮਹਾਰਾਜ ਚਰਨ ਛੋਹ ਧਰਤੀ ਟਾਹਲੀ ਸਾਹਿਬ ਇਤਿਹਾਸ ਲਿਆਉਣ ਦੀ ਕੋਸ਼ਿਸ਼ ਕੀਤੀ। ਤੇ ਕੋਸ਼ਿਸ਼ ਕਰਦੇ ਹਾਂ, ਇਹ ਗੱਲਾਂ ਕਰਦੇ ਕਈ ਗਲਤੀਆਂ ਹੋ ਜਾਂਦੀਆਂ ਹੋਣਗੀਆਂ, ਸੰਗਤ ਮਾਫ ਕਰਨ ਯੋਗ ਆ, ਅਸੀਂ ਭੁੱਲਣਹਾਰ ਹਾਂ ਤੇ ਮਾਫ ਕਰ ਦੇਣਾ ਜੇ ਕੋਈ ਗਲਤੀ ਹੋਈ। ਤੇ ਇਹ ਇਤਿਹਾਸ ਜੋ ਸੁਣਾਇਆ ਗਿਆ, ਇਹਨੂੰ ਦੇਖਣਾ, ਸੁਣਨਾ, ਸਮਝਣਾ ਤੇ ਅੱਗੇ ਸ਼ੇਅਰ ਵੀ ਕਰਨਾ। ਤੇ ਫਿਰ ਕਿਸੇ ਵੀਡੀਓ 'ਚ ਮਿਲਦੇ ਹਾਂ। ਤੁਹਾਡਾ Inderpalsinghpamali ਨਾਲ ਜੱਸ ਯੋਧਾ, ਨਾਲ ਦੀਪਾ ਮਾਣਕ ਵਾਲੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।